ਮਾਂ ਨੇ ਸਾਰੀ ਉਮਰ ਇਸ ਦਿਨ ਦਾ ਇੰਤਜ਼ਾਰ ਕੀਤਾ ਸੀ ਕਿ ਮੇਰਾ ਪੁੱਤ ਕਦੋਂ ਘੋੜੀ ਚੜ੍ਹੂਗਾ। ਵਿਆਹ ਦਾ ਦਿਨ ਆ ਗਿਆ ਅਤੇ ਇਸੇ ਵਿਆਹ ਦੀਆਂ ਖੁਸ਼ੀਆਂ ਲੋਕਾਂ ਦੇ ਨਾਲ ਸਾਂਝੀਆਂ ਕਰਨ ਦੇ ਲਈ ਉਹ ਨਿਯੋਤਾ ਦੇਣ ਦੇ ਲਈ, ਇਨਵੀਟੇਸ਼ਨ ਦੇਣ ਦੇ ਲਈ ਵਿਆਹ ਦੇ ਕਾਰਡ ਵੰਡਣ ਆਪਣੇ ਪੁੱਤ ਦੇ ਨਾਲ ਜਾ ਰਹੀ ਸੀ। ਰਾਹ ਦੇ ਵਿੱਚ ਜਾਂਦੇ ਸਮੇਂ ਇਸ ਪਰਿਵਾਰ ਦੇ ਨਾਲ ਇੱਕ ਇੰਨਾ ਭੈੜਾ ਹਾਦਸਾ ਹੋਇਆ ਕਿ ਇਸ ਦੇ ਵਿੱਚ ਮਾਂ ਪੁੱਤ ਦੋਹਾਂ ਦੀ ਹੀ ਜਾਨ ਚਲੀ ਗਈ ਅਤੇ ਵਿਆਹ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ। ਇਸ ਦੇ ਪਿੱਛੇ ਦਾ ਕਾਰਨ ਜਦੋਂ ਪਤਾ ਲੱਗਿਆ ਤਾਂ ਲੋਕ ਹੱਥ ਜੋੜ-ਜੋੜ ਕੇ ਕੰਨਾਂ ਨੂੰ ਹੱਥ ਲਗਾ ਰਹੇ ਨੇ ਕਿ ਇਹੋ ਜਿਹੀ ਗਲਤੀ ਕੋਈ ਹੋਰ ਪਰਿਵਾਰ ਨਾ ਕਰੇ, ਕਿਉਂਕਿ ਇੱਥੇ ਜਵਾਨ ਮੁੰਡਾ ਅਤੇ ਉਸ ਦੀ ਮਾਂ ਦੀ ਜਾਨ ਗਈ ਹੈ। ਮ੍ਰਿਤਕ ਸਰਬਜੀਤ ਸਿੰਘ ਦਾ ਪਰਿਵਾਰ ਲੱਖਾ ਸਿੰਘ ਵਾਲਾ ਉਤਾੜ ਦਾ ਰਹਿਣ ਵਾਲਾ ਹੈ ਅਤੇ ਮ੍ਰਿਤਕ ਸਰਬਜੀਤ ਦੇ ਘਰ ਭਰਾ ਦਾ ਵਿਆਹ ਰੱਖਿਆ ਹੋਇਆ ਸੀ। ਵਿਆਹ ਦੇ ਕਾਰਡ ਵੰਡਣ ਹੀ ਉਹ ਜਾ ਰਿਹਾ ਸੀ। ਇੰਨੀ ਖੁਸ਼ੀ ਸੀ ਘਰਦਿਆਂ ਨੂੰ ਕਿ ਮੋਟਰਸਾਈਕਲ ਤੇ ਜਾਂਦੇ ਸਮੇਂ ਉਹ ਚੰਗੀਆਂ ਗੱਲਾਂ ਕਰਦੇ ਜਾ ਰਹੇ ਸਨ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਕੀ ਕੁਝ ਕਰਨਾ ਹੈ। ਪਰ ਇਸੇ ਮੌਕੇ ਤੇ ਖੜ੍ਹੀ ਟਰਾਲੀ ਦੇ ਨਾਲ ਮੋਟਰਸਾਈਕਲ ਟਕਰਾ ਗਿਆ, ਜਿਸ ਦੇ ਕਾਰਨ ਮੁੰਡੇ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਮਾਂ ਨੂੰ ਜਦੋਂ ਹਸਪਤਾਲ ਲਿਜਾਂਦਾ ਜਾ ਰਿਹਾ ਸੀ, ਉਹਨਾਂ ਨੇ ਵੀ ਦਮ ਤੋੜ ਦਿੱਤਾ। ਮੌਕੇ ਤੇ ਪਹੁੰਚੇ ਪੁਲਿਸ ਪ੍ਰਸ਼ਾਸਨ ਵਾਲੇ ਅਤੇ ਨਾਲ ਹੀ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਮ੍ਰਿਤਕ ਸਰਬਜੀਤ ਸਿੰਘ ਦੇ ਕੰਨਾਂ ਦੇ ਉੱਪਰ ਹੈੱਡਫੋਨ ਲੱਗੇ ਹੋਏ ਸੀ, ਮੋਬਾਈਲ ਦੇ ਉੱਪਰ ਇੰਸਟਾਗ੍ਰਾਮ ਚੱਲ ਰਿਹਾ ਸੀ, ਜਿਸ ਨੂੰ ਕਿ ਵੇਖ ਕੇ ਇਹੀ ਲੱਗਦਾ ਹੈ ਕਿ ਉਹ ਮੋਟਰਸਾਈਕਲ ਚਲਾਉਂਦੇ ਹੋਏ ਵੀ ਫੋਨ ਵਰਤ ਰਿਹਾ ਸੀ ਅਤੇ ਨਾਲ ਹੀ ਕੋਈ ਇੰਸਟਾ ਤੇ ਰੀਲ ਦੇਖ ਰਿਹਾ ਹੋਣਾ। ਇਸ ਦੇ ਕਾਰਨ ਹੀ ਦੋ ਜਾਣਿਆਂ ਦੀ ਜਾਨ ਗਈ ਹੈ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਅਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਡਰਾਈਵਿੰਗ ਕਰਦੇ ਸਮੇਂ ਮੋਬਾਈਲ ਫੋਨ ਦਾ ਇਸਤੇਮਾਲ ਨਾ ਕੀਤਾ ਜਾਵੇ। ਹਲਕਾ ਵਿਧਾਇਕ ਫੌਜਾ ਸਿੰਘ ਸਰਾਰੀ ਨੇ ਪੀੜਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਨਾਲ-ਨਾਲ ਇਹ ਵੀ ਕਿਹਾ ਕਿ ਪੀੜਤ ਪਰਿਵਾਰ ਦੀ ਬਣਦੀ ਸਰਕਾਰੀ ਮਦਦ ਕਰਵਾਈ ਜਾਵੇਗੀ।
ਆ ਰਹੇ ਸੀ, ਕਿਸ ਤਰ੍ਹਾਂ ਵਾਪਰਿਆ?
ਮੇਰੇ ਚਾਚੇ ਦਾ ਮੁੰਡਾ ਸੀਗੇ, ਲੱਖਾ ਸਿੰਘ ਵਾਲਾ ਤਾਰ ਤੋਂ ਆਦੇ ਪਏ ਸੀਗੇ, ਚੱਲੇ ਸੀਗੇ ਅੱਗੇ ਸ਼ੇਰ ਸਿੰਘ ਵਾਲੇ।
ਕੀ ਕਰਨ ਜਾ ਰਹੇ ਸੀਗੇ?
ਕਾਰਡ ਵੰਡਣ ਚੱਲੇ ਸੀਗੇ।
ਇਹ ਜਿੰਨਾ ਡੈਥ ਹੋਈ ਆ, ਆਪਸ ਵਿੱਚ ਕੀ ਰਿਸ਼ਤਾ ਸੀ ਉਹਨਾਂ ਦਾ?
ਮੇਰੇ ਚਾਚੇ ਦਾ ਮੁੰਡਾ ਸੀਗਾ ਤੇ ਚਾਚੀ ਸੀਗੀ।
ਹਾਦਸਾ ਵਾਪਰਿਆ, ਮਾਂ ਪੁੱਤ ਨਾ ਲੈ ਕੇ ਕਾਰਡ ਜਾਂਦੇ ਪਏ ਸੀ ਆਪਦੇ ਵੱਡੇ ਭਰਾ ਦਾ, ਜਲਾਲਾਬਾਦ ਨੂੰ ਜਾਣ ਡਏ ਸੀ। ਇੱਥੇ ਲਾਂਚੀਆਂ ਕੋਲ ਮੁੰਡਾ ਰੀਲਾਂ ਰੂਲਾਂ ਵੇਂਹਦਾ ਜਾਂਦਾ ਸੀ ਫੋਨ ਤੇ, ਫੋਨ ਦੀ ਸਪੀਡ ਜ਼ਿਆਦਾ ਸੀ, ਹੈਲਮਟ ਲੱਗਿਆ ਨਹੀਂ ਸੀ, ਜਿੰਦੀ ਵਜ੍ਹਾ ਕਰਕੇ ਪਤਾ ਨਹੀਂ ਲੱਗਿਆ। ਅੱਗੋਂ ਟਰਾਲੀ ਖਰਾਬ ਖੜੀ ਹੋਈ ਸੀ, ਉਹਦੀ ਹੱਬ ਟੁੱਟੀ ਸੀ ਟਰਾਲੀ ਦੀ, ਉਹਦੇ ਵਿੱਚ ਵੱਜੇ ਤੇ ਮਾਂ ਪੁੱਤ ਦੀ ਮੌਕੇ ਤੇ ਡੈਥ ਹੋ ਗਈ।
ਕਾਹਦੇ ਤੇ ਜਾ ਰਹੇ ਸੀ ਜੀ?
ਮੋਟਰਸਾਈਕਲ ਤੇ ਜਾ ਰਹੇ ਸੀ, ਹੈਲਮਟ ਨਾ ਲੱਗਣ ਕਰਕੇ ਹੋਈ। ਹੈਲਮਟ ਲੱਗੇ ਹੁੰਦਾ ਸ਼ਾਇਦ ਬਚ ਜਾਂਦਾ ਮੁੰਡਾ। ਸਿਰ ਸਿਰ ਤੇ ਸੱਟ ਲੱਗੀ।
ਕਿ ਮੋਬਾਈਲ ਹੀ ਕਾਰਨ ਬਣਿਆ ਇਸ ਹਾਦਸੇ ਦਾ ਜੀ?
ਹਾਂ, ਮੇਨ ਆਪਾਂ ਮੋਬਾਈਲ ਹੀ ਕਹਿ ਸਕਦੇ ਹਾਂ। ਕੰਨਾਂ 'ਚ ਹੈੱਡਫੋਨ ਲੱਗੇ ਹੋਏ ਸੀ, ਮੋਬਾਈਲ ਚਲਾ ਚਲਾ ਰਿਹਾ ਸੀ। ਅਸੀਂ ਆ ਕੇ ਅਹ, ਉਹਦੀ ਬਲੂਟੁੱਥ ਬੰਦ ਕੀਤਾ ਤੇ ਬਾਅਦ ਦੇ ਵਿੱਚ ਉਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ, ਫੋਨ ਜਦੋਂ ਅਸੀਂ ਚੱਕਿਆ।
ਵਿਆਹ ਦੇ ਕਾਰਡ ਵੰਡਣ ਜਾ ਰਿਹਾ ਸੀ ਆਪਣੇ ਰਿਸ਼ਤੇਦਾਰਾਂ ਤੇ ਤੇ ਰਸਤੇ 'ਚ ਲਾਲਚੀਆਂ, ਪਿੰਡ ਲਾਲਚੀਆਂ ਕੋਲ ਇੱਕ ਟਰਾਲੀ ਦੇ ਵਿੱਚ ਵੱਜਣ ਕਾਰਨ ਇਹਨਾਂ ਦੀ ਮੌਤ ਹੋ ਗਈ ਹੈ। ਹਾਂਜੀ।
ਕਿਸ ਕਿਸ ਦੀ ਮੌਤ ਹੋਈ ਹੈ?
ਇਹ ਵੀਰੇ ਦੋ, ਇੱਕ ਮੁੰਡਾ ਇਹਨਾਂ ਦੀ ਇੱਕ ਮਾਤਾ ਨਾਲ ਲੱਗੀ ਸੀ, ਦੋਨੋਂ ਹੀ ਮੌ ਪੂਰੇ ਹੋ ਗਏ।
ਆਪਸ ਵਿੱਚ
ਮੁੰਡਾ ਤਾਂ ਮੌਕੇ ਤੇ ਹੀ ਮੁੱਕ ਗਿਆ ਸੀ ਤੇ ਉਹਨਾਂ ਦੀ ਮਾਤਾ ਨੂੰ ਹਸਪੀਟਲ ਲੈ ਗਿਆ ਸੀ, ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ ਸੀ।
ਕੀਤੀ ਜਾਵੇ। ਜਿਹੜਾ ਘਟਨਾ ਵਾਪਰੀ ਹੈ, ਪੁਲਿਸ ਨੂੰ ਬੁਲਾਇਆ, ਆਉਂਦੇ ਆ ਤੁਰੰਤ ਦੇਖਦੇ ਆ, ਕਾਨੂੰਨੀ ਕਾਰਵਾਈ ਵੀ ਕਰਾਂਗੇ ਤੇ ਜਿਹੜੀ ਕੋਈ ਸਰਕਾਰੀ ਮਦਦ ਉਹ ਤਾਂ ਹੋਣੀ ਹੋਣੀ ਹੈ। ਪਰ ਹੈ ਬੜੀ, ਜਿਸ ਤਰ੍ਹਾਂ ਨੌਜਵਾਨ ਬੱਚਾ ਦੇਖਿਆ, ਦੇਖ ਕੇ ਮਾਨਸਿਕ ਪੀੜਾ ਵੀ ਹੋਈ ਹੈ। ਜਾਣਾ ਵਿਆਹ ਤੇ ਸੀ ਤੇ ਮਾਤਮ ਚ ਛਾ ਗਿਆ ਸਾਰਾ ਕੁਛ।
ਇਹਦੇ ਵੱਡੇ ਭਾਈ ਦਾ ਵਿਆਹ ਸੀ, ਕਾਰਡ ਦੇਣ ਜਾ ਰਹੇ। ਇੱਕ ਦੇਖੋ ਜੀ, ਇਹ ਟਰਾਲੀ ਖਰਾਬ ਖੜੀ ਹੈਗੀ ਸੀ। ਕੀ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਵੀ ਰੋਡ ਖਰਾਬ ਹੋਵੇ, ਕੋਈ ਪਿੱਛੇ ਅਹ, ਕੋਈ ਚੀਜ਼ ਰੱਖ ਦਿੱਤੀ ਜਾਵੇ?
ਬਿਲਕੁਲ ਨੈਗਲੀਜੈਂਸੀ ਹੈ, ਕਿਉਂਕਿ ਜੇ ਇਹੀ ਜੇ ਖਰਾਬ ਹੋ ਗਈ ਸੀ ਤਾਂ ਆਪਣੇ ਆਂਢ ਗੁਆਂਢ ਤੋਂ ਕਿਸੇ ਨੂੰ ਬੁਲਾ ਕੇ, ਕਿਸੇ ਦੀ ਮਦਦ ਲੈ ਕੇ ਉਹਨੂੰ ਉਹਨੂੰ ਕੋਈ ਰੁੱਖ ਤੋੜਦੇ, ਟਾਹਣੀਆਂ ਤੋੜ ਕੇ ਰੱਖ ਦਿੰਦੇ ਤਾਂ ਵੀ ਕੋਈ ਬੜਾ ਮੋਟਾ ਇਲਮ ਹੋ ਜਾਂਦਾ ਹੈ ਜੀ। ਉਹ ਗਲਤੀ ਤਾਂ ਕੀਤੀ ਟਰੈਕਟਰ।
ਮੰਤਰੀ ਸਾਹਿਬ, ਅਕਸਰ ਹੀ ਹਾਦਸੇ ਹੁੰਦੇ ਰਹਿੰਦੇ ਨੇ ਇਸ ਰੋਡ ਤੇ, ਕੋਈ ਨਾ ਕੋਈ ਕੀਮਤੀ ਜਾਨਾਂ ਜਾ ਰਹੀਆਂ ਨੇ। ਕੀ ਰੋਡ ਸੰਬੰਧੀ ਕੋਈ ਅਪਡੇਟ ਆਈ ਨਹੀਂ ਕਿ ਰੋਡ ਕਦੋਂ ਤਿਆਰ ਹੋ?
ਹਾਂ ਬਿਲਕੁਲ, ਪਹਿਲਾਂ ਵੀ ਆਪਣੀ ਗੱਲਬਾਤ ਹੋਈ ਸੀ ਕਿ ਇਹ ਰੋਡ ਤੇ ਰਸ਼ ਬੜਾ ਹੈ, ਤਿੰਨ ਸਟੇਟਾਂ ਦਾ ਰਸ਼ ਰਹਿੰਦਾ ਇੱਕ ਸੜਕ ਤੇ।
ਜੀ ਜੀ
ਇਹ ਫੋਰ ਲੇਨ ਹੋ ਜਾਏਗੀ ਤਾਂ ਬਚਾਅ ਹੋ ਜਾਏਗਾ, ਕਿਉਂਕਿ ਫਿਰ ਇੱਕ ਪਾਸੇ ਜਾਣ ਵਾਲੇ ਹੋਣਗੇ, ਇੱਕ ਪਾਸੇ ਆਉਣ ਵਾਲੇ।
ਜੀ ਜੀ
ਹੁਣ ਇਹ ਜਿਸ ਤਰ੍ਹਾਂ ਖੜ ਗਏ ਤਾਂ ਅੱਧੀ ਸੜਕ ਤਾਂ ਟਰਾਲੀ ਨੇ ਰੋਕ ਲਈ ਸੀ, ਤਾਂ ਫਿਰ ਇਹ ਸੁਭਾਇਕੀ ਸੀ ਕਿ ਉਹ ਜਿਹੜੇ ਪਿੱਛੋਂ ਆ ਰਹੇ ਸੀ, ਅੱਗੋਂ ਕੋਈ ਆ ਰਿਹਾ ਉਹਨੂੰ ਬਚਾਉਂਦੇ ਬਚਾਉਂਦੇ ਹੋਰ ਕੋਈ ਹੱਲ ਨਹੀਂ ਹੋਇਆ।
ਬਿਲਕੁਲ ਜੀ।
ਤੇ ਬ੍ਰੇਕ, ਮੋਟਰਸਾਈਕਲ ਦੀਆਂ ਬ੍ਰੇਕਾਂ ਕੋਈ ਇੰਨੀਆਂ ਵੱਡੀਆਂ, ਆਹ ਜਿਹੜੇ ਨਾਰਮਲ ਬ੍ਰੇਕ ਨੇ ਇਹਨਾਂ ਦੀ ਕਿੰਨੀ ਕੁ ਹੁੰਦੀ ਹੈ।
ਐਮਐਲਏ ਸਾਹਿਬ, ਮ- ਮਾਲੀ ਸਹਾਇਤਾ ਕੀਤੀ ਜਾਊਗੀ ਸਰਕਾਰ ਵੱਲੋਂ ਇਹਨਾਂ ਦੀ?
ਬਿਲਕੁਲ ਜੀ, ਕੀਤੀ ਜਾਏਗੀ। ਬੰਦਾ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਕਹਿੰਦੇ, ਬੰਦਾ ਤਾਂ ਮੁੜਦਾ ਨਹੀਂ ਜਿਹੜਾ ਚਲਿਆ ਜਾਂਦਾ।
ਬਿਲਕੁਲ।
ਸਰਕਾਰ ਵੱਲੋਂ ਐਕਸੀਡੈਂਟਲ ਕੇਸਾਂ ਦੇ ਵਿੱਚ ਜਿਹੜੀ ਹੈ, ਜੇ ਅਗਰ ਕਲੇਮ ਹੁੰਦਾ, ਜੇ ਉਹਨਾਂ ਦਾ ਬੀਮਾ ਹੈ ਤਾਂ ਠੀਕ ਹੈ, ਨਹੀਂ ਹੁੰਦਾ ਤਾਂ ਫਿਰ ਉਹ ਸਰਕਾਰੀ ਪੱਧਰ ਤੇ ਮਦਦ ਕੀਤੀ ਜਾਏਗੀ।
ਮਾਂ ਨੇ ਸਾਰੀ ਉਮਰ ਇਸ ਦਿਨ ਦਾ ਇੰਤਜ਼ਾਰ ਕੀਤਾ ਸੀ ਕਿ ਮੇਰਾ ਪੁੱਤ ਕਦੋਂ ਘੋੜੀ ਚੜ੍ਹੂਗਾ। ਵਿਆਹ ਦਾ ਦਿਨ ਆ ਗਿਆ ਅਤੇ ਇਸੇ ਵਿਆਹ ਦੀਆਂ ਖੁਸ਼ੀਆਂ ਲੋਕਾਂ ਦੇ ਨਾਲ ਸਾਂਝੀਆਂ ਕਰਨ ਦੇ ਲਈ ਉਹ ਨਿਯੋਤਾ ਦੇਣ ਦੇ ਲਈ, ਇਨਵੀਟੇਸ਼ਨ ਦੇਣ ਦੇ ਲਈ ਵਿਆਹ ਦੇ ਕਾਰਡ ਵੰਡਣ ਆਪਣੇ ਪੁੱਤ ਦੇ ਨਾਲ ਜਾ ਰਹੀ ਸੀ। ਰਾਹ ਦੇ ਵਿੱਚ ਜਾਂਦੇ ਸਮੇਂ ਇਸ ਪਰਿਵਾਰ ਦੇ ਨਾਲ ਇੱਕ ਇੰਨਾ ਭੈੜਾ ਹਾਦਸਾ ਹੋਇਆ ਕਿ ਇਸ ਦੇ ਵਿੱਚ ਮਾਂ ਪੁੱਤ ਦੋਹਾਂ ਦੀ ਹੀ ਜਾਨ ਚਲੀ ਗਈ ਅਤੇ ਵਿਆਹ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ।
ਇਸ ਦੇ ਪਿੱਛੇ ਦਾ ਕਾਰਨ ਜਦੋਂ ਪਤਾ ਲੱਗਿਆ ਤਾਂ ਲੋਕ ਹੱਥ ਜੋੜ-ਜੋੜ ਕੇ ਕੰਨਾਂ ਨੂੰ ਹੱਥ ਲਗਾ ਰਹੇ ਨੇ ਕਿ ਇਹੋ ਜਿਹੀ ਗਲਤੀ ਕੋਈ ਹੋਰ ਪਰਿਵਾਰ ਨਾ ਕਰੇ, ਕਿਉਂਕਿ ਇੱਥੇ ਜਵਾਨ ਮੁੰਡਾ ਅਤੇ ਉਸ ਦੀ ਮਾਂ ਦੀ ਜਾਨ ਗਈ ਹੈ। ਮ੍ਰਿਤਕ ਸਰਬਜੀਤ ਸਿੰਘ ਦਾ ਪਰਿਵਾਰ ਲੱਖਾ ਸਿੰਘ ਵਾਲਾ ਉਤਾੜ ਦਾ ਰਹਿਣ ਵਾਲਾ ਹੈ ਅਤੇ ਮ੍ਰਿਤਕ ਸਰਬਜੀਤ ਦੇ ਘਰ ਭਰਾ ਦਾ ਵਿਆਹ ਰੱਖਿਆ ਹੋਇਆ ਸੀ। ਵਿਆਹ ਦੇ ਕਾਰਡ ਵੰਡਣ ਹੀ ਉਹ ਜਾ ਰਿਹਾ ਸੀ। ਇੰਨੀ ਖੁਸ਼ੀ ਸੀ ਘਰਦਿਆਂ ਨੂੰ ਕਿ ਮੋਟਰਸਾਈਕਲ ਤੇ ਜਾਂਦੇ ਸਮੇਂ ਉਹ ਚੰਗੀਆਂ ਗੱਲਾਂ ਕਰਦੇ ਜਾ ਰਹੇ ਸਨ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਕੀ ਕੁਝ ਕਰਨਾ ਹੈ। ਪਰ ਇਸੇ ਮੌਕੇ ਤੇ ਖੜ੍ਹੀ ਟਰਾਲੀ ਦੇ ਨਾਲ ਮੋਟਰਸਾਈਕਲ ਟਕਰਾ ਗਿਆ, ਜਿਸ ਦੇ ਕਾਰਨ ਮੁੰਡੇ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਮਾਂ ਨੂੰ ਜਦੋਂ ਹਸਪਤਾਲ ਲਿਜਾਂਦਾ ਜਾ ਰਿਹਾ ਸੀ, ਉਹਨਾਂ ਨੇ ਵੀ ਦਮ ਤੋੜ ਦਿੱਤਾ। ਮੌਕੇ ਤੇ ਪਹੁੰਚੇ ਪੁਲਿਸ ਪ੍ਰਸ਼ਾਸਨ ਵਾਲੇ ਅਤੇ ਨਾਲ ਹੀ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਮ੍ਰਿਤਕ ਸਰਬਜੀਤ ਸਿੰਘ ਦੇ ਕੰਨਾਂ ਦੇ ਉੱਪਰ ਹੈੱਡਫੋਨ ਲੱਗੇ ਹੋਏ ਸੀ, ਮੋਬਾਈਲ ਦੇ ਉੱਪਰ ਇੰਸਟਾਗ੍ਰਾਮ ਚੱਲ ਰਿਹਾ ਸੀ, ਜਿਸ ਨੂੰ ਕਿ ਵੇਖ ਕੇ ਇਹੀ ਲੱਗਦਾ ਹੈ ਕਿ ਉਹ ਮੋਟਰਸਾਈਕਲ ਚਲਾਉਂਦੇ ਹੋਏ ਵੀ ਫੋਨ ਵਰਤ ਰਿਹਾ ਸੀ ਅਤੇ ਨਾਲ ਹੀ ਕੋਈ ਇੰਸਟਾ ਤੇ ਰੀਲ ਦੇਖ ਰਿਹਾ ਹੋਣਾ। ਇਸ ਦੇ ਕਾਰਨ ਹੀ ਦੋ ਜਾਣਿਆਂ ਦੀ ਜਾਨ ਗਈ ਹੈ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਅਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਡਰਾਈਵਿੰਗ ਕਰਦੇ ਸਮੇਂ ਮੋਬਾਈਲ ਫੋਨ ਦਾ ਇਸਤੇਮਾਲ ਨਾ ਕੀਤਾ ਜਾਵੇ। ਹਲਕਾ ਵਿਧਾਇਕ ਫੌਜਾ ਸਿੰਘ ਸਰਾਰੀ ਨੇ ਪੀੜਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਨਾਲ-ਨਾਲ ਇਹ ਵੀ ਕਿਹਾ ਕਿ ਪੀੜਤ ਪਰਿਵਾਰ ਦੀ ਬਣਦੀ ਸਰਕਾਰੀ ਮਦਦ ਕਰਵਾਈ ਜਾਵੇਗੀ।
ਉਹ ਆ ਰਹੇ ਸੀ, ਕਿਸ ਤਰ੍ਹਾਂ ਵਾਪਰਿਆ?
ਮੇਰੇ ਚਾਚੇ ਦਾ ਮੁੰਡਾ ਸੀਗੇ, ਲੱਖਾ ਸਿੰਘ ਵਾਲਾ ਤਾਰ ਤੋਂ ਆਦੇ ਪਏ ਸੀਗੇ, ਚੱਲੇ ਸੀਗੇ ਅੱਗੇ ਸ਼ੇਰ ਸਿੰਘ ਵਾਲੇ।
ਕੀ ਕਰਨ ਜਾ ਰਹੇ ਸੀਗੇ?
ਕਾਰਡ ਵੰਡਣ ਚੱਲੇ ਸੀਗੇ।
ਇਹ ਜਿੰਨਾ ਡੈਥ ਹੋਈ ਹੈ, ਆਪਸ ਵਿੱਚ ਕੀ ਰਿਸ਼ਤਾ ਸੀ ਉਹਨਾਂ ਦਾ?
ਮੇਰੇ ਚਾਚੇ ਦਾ ਮੁੰਡਾ ਸੀਗਾ ਤੇ ਚਾਚੀ ਸੀਗੀ।
ਹਾਦਸਾ ਵਾਪਰਿਆ, ਮਾਂ ਪੁੱਤ ਨਾ ਲੈ ਕੇ ਕਾਰਡ ਜਾਂਦੇ ਪਏ ਸੀ ਆਪਦੇ ਵੱਡੇ ਭਰਾ ਦਾ, ਜਲਾਲਾਬਾਦ ਨੂੰ ਜਾਣ ਡਏ ਸੀ। ਇੱਥੇ ਲਾਲਚੀਆਂ ਕੋਲ ਮੁੰਡਾ ਰੀਲਾਂ ਰੂਲਾਂ ਵੇਂਦਾ ਜਾਂਦਾ ਸੀ ਫੋਨ ਤੇ, ਫੋਨ ਦੀ ਸਪੀਡ ਜ਼ਿਆਦਾ ਸੀ, ਹੈਲਮਟ ਲੱਗਿਆ ਨਹੀਂ ਸੀ, ਜਿੰਦੀ ਵਜ੍ਹਾ ਕਰਕੇ ਪਤਾ ਨਹੀਂ ਲੱਗਿਆ। ਅੱਗੋਂ ਟਰਾਲੀ ਖਰਾਬ ਖੜੀ ਹੋਈ ਸੀ, ਉਹਦੀ ਹੱਬ ਟੁੱਟੀ ਸੀ ਟਰਾਲੀ ਦੀ, ਉਹਦੇ ਵਿੱਚ ਵੱਜੇ ਤੇ ਮਾਂ ਪੁੱਤ ਦੀ ਮੌਕੇ ਤੇ ਡੈਥ ਹੋ ਗਈ।
ਕਾਹਦੇ ਤੇ ਜਾ ਰਹੇ ਸੀ ਜੀ?
ਮੋਟਰਸਾਈਕਲ ਤੇ ਜਾ ਰਹੇ ਸੀ, ਹੈਲਮਟ ਨਾ ਲੱਗਣ ਕਰਕੇ ਹੋਈ। ਹੈਲਮਟ ਲੱਗੇ ਹੁੰਦਾ ਸ਼ਾਇਦ ਬਚ ਜਾਂਦਾ ਮੁੰਡਾ।